ਤੁਰਕੜਾ ਨਰੰਗਾ ਲੈਂਦਾ ਜਾਣ ਜਾਣ ਪੰਗਾ, ਡੰਗ ਮਾਰੇ ਜਿਉਂ ਭੁਝੰਗਾ, ਨਿੱਤ ਹਿੰਦੂਆਂ ਨੂੰ ਡੰਗਦਾ। ਢਹਿੰਦੇ ਦੇਵਤਿਆਂ ਦੇ ਮੰਦਰ, ਨਾ ਪੂਜਾ ਹੁੰਦੀ ਅੰਦਰ, ਲਗਾਏ ਜਾਂਦੇ ਜੰਦਰ ਧਰਮ ਸਤ ਸੰਗ ਦਾ। ਹੁੰਦਾ ਵਿਪਰ ਗੁਲਾਮ, ਰਹਿੰਦਾ ਹਿੰਦ ਦਾ ਨਾ ਨਾਮ ਨਿਸ਼ਾਨ, ਜੇ ਆਉਂਦੇ ਨਾ ਗੁਰੂ ਗੋਬਿੰਦ ਸਿੰਘ ਜੀ ਸਮਾਨਾ ਧਾਰ ਜੰਗ ਦਾ। ਇਹ ਟੱਲੀਆਂ ਟੁੱਲੀਆਂ ਕਿਤੇ ਨਹੀਂ ਸੀ ਵੱਜਣੀਆਂ, ਇਹ ਧੋਤੀ ਟੋਪੀ ਤੇ ਇਹ ਤਿਲਕ ਕਿਤੇ ਨਹੀਂ ਸੀ ਦਿਸਣੇ, ਜੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸੋ ਸ਼ਸਤਰਧਾਰੀ ਪਰਉਪਕਾਰੀ ਹੋ ਕੇ ਮਾਤ ਲੋਕ ਤੇ ਨਾ ਆਉਂਦੇ। ਤੇ ਅਸੀਂ ਗੁਰਾਂ ਨੂੰ ਕੀ ਦੇ ਰਹੇ ਹਾਂ? ਅਸੀਂ ਸਿੱਖੀ ਵੀ ਗੰਦੀ ਨਾਲੀ 'ਚ ਰੋੜ੍ਹ ਰਹੇ ਹਾਂ, ਵਾਲ ਕਟਾ ਕੇ। ਜਿਨ੍ਹਾਂ ਕੇਸਾਂ ਵਾਸਤੇ ਭਾਈ ਤਾਰੂ ਸਿੰਘ ਜੀ ਨੇ ਖੋਪੜ ਲੁਹਾ ਲਿਆ, ਵਾਲ ਨਹੀਂ ਸੀ ਉਹ ਕੱਟੇ ਜਾਂਦੇ, ਤਾਰਾਂ ਬਣ ਗਏ ਕੇਸ, ਨਾਈ ਦੀ ਕੈਂਚੀ ਕੱਟਦੀ ਨਾ। ਭਾਈ ਤਾਰੂ ਸਿੰਘ ਜੀ, ਉਹਨਾਂ ਦੇ ਕੇਸ ਕੈਂਚੀ ਨਹੀਂ ਸੀ ਕੱਟੇ। ਤੇ ਫਿਰ ਖਾਲਸਾ ਜੀ ਰੰਬੀ ਦੇ ਨਾਲ ਆਹ ਸਾਰਾ ਖੋਪੜ ਹੀ ਉਤਲਾ ਵੱਖਰਾ ਕਰ ਦਿੱਤਾ ਸੀ। 21 ਦਿਨਾਂ ਦੇ ਬਾਅਦ ਉਹਨਾਂ ਸ਼ਹੀਦੀ ਪਾਈ ਸੀ ਬਾਬਾ ਤਾਰੂ ਸਿੰਘ ਜੀ ਨੇ ਕੇਸਾਂ ਤੋਂ, ਪਰ ਜੁੱਤੇ ਅੱਗੇ ਲਾ ਕੇ ਖੜਿਆ ਸੀ ਜ਼ਕਰੀਆ ਖਾਨ ਨੂੰ। ਜਿਹੜੇ ਕੇਸਾਂ ਵਾਸਤੇ ਆਰੇ ਨਾਲ ਚੀਰੇ ਗਏ, ਰੰਬੀਆਂ ਨਾਲ ਖੋਪਰ ਲੱਥ ਗਏ, ਬੰਦ ਬੰਦ ਕੱਟੇ ਗਏ ਬਾਬਾ ਮਨੀ ਸਿੰਘ ਸਾਹਿਬ ਵਰਗਿਆਂ ਦੇ, ਤੇ ਅੱਜ ਅਸੀਂ ਆਪ ਹੀ ਨਾਈ ਦੇ ਬਹਿ ਜਾਂਦੇ ਆਂ ਤੇ ਦੱਸ ਦੱਸ ਕੇ ਕਾਂ ਦੇ ਪੂੰਝੇ ਵਰਗੀ ਦਾੜ੍ਹੀ। ਮੈਨੂੰ ਤਾਂ ਸ਼ਰਮ ਜਿਹੀ ਆਉਂਦੀ, ਦੁੱਖ ਆਉਂਦਾ ਵਾ ਇਹੋ ਜਿਹੀਆਂ ਗੱਲਾਂ ਕਰਦਿਆਂ।